ਜੰਮੂ ਕਸ਼ਮੀਰ ਦੇ ਰਜੌਰੀ ਜ਼ਿਲ੍ਹੇ ਦੇ ਨੌਸ਼ਹਿਰਾ ਸੈਕਟਰ 'ਤੇ ਭਵਾਨੀ ਚਾਂਗਰ ਖੇਤਰ 'ਚ ਗੋਲੀਬਾਰੀ ਦੇ ਦੌਰਾਨ ਮੋਗਾ ਜ਼ਿਲ੍ਹੇ ਦੇ ਪਿੰਡ ਤਲਵੰਡੀ ਮੱਲੀਆਂ ਦਾ ਜਵਾਨ ਜਸਪ੍ਰੀਤ ਸਿੰਘ ਸ਼ਹੀਦ ਹੋ ਗਿਆ ਹੈ। ਜਸਪ੍ਰੀਤ ਸਿੰਘ ਉਰਫ ਜੱਸੀ ਦੀ ਮੌਤ ਦੀ ਖਬਰ ਸੁਣਦਿਆਂ ਹੀ ਪਰਿਵਾਰ ਅਤੇ ਪਿੰਡ 'ਚ ਸੋਗ ਦੀ ਲਹਿਰ ਦੌੜ ਗਈ, ਕਿਉਂਕਿ ਮਾਪਿਆਂ ਦੀ ਅੱਖਾਂ ਦਾ ਤਾਰਾ ਜੱਸੀ ਅਜੇ 4 ਕੁ ਸਾਲ ਪਹਿਲਾਂ ਹੀ ਭਾਰਤੀ ਫੌਜ 'ਚ ਭਰਤੀ ਹੋ ਕੇ ਪੂਰੇ ਪਰਿਵਾਰ ਦਾ ਪਾਲਣ ਪੋਸ਼ਣ ਦਾ ਸਹਾਰਾ ਬਣਿਆ ਸੀ। ਜਿੱਥੇ ਪਰਿਵਾਰਕ ਮੈਂਬਰਾਂ ਨੂੰ ਜੱਸੀ ਦੀ ਮੌਤ ਤੇ ਯਕੀਨ ਨਹੀਂ ਹੋ ਰਿਹਾ, ਉੱਥੇ ਪੂਰੇ ਪਿੰਡ ਦੇ ਵਿੱਚ ਵੀ ਸਦਮੇ ਦਾ ਮਾਹੌਲ ਹੈ। ਜੱਸੀ ਦੇ ਪਰਿਵਾਰਕ ਮੈਂਬਰਾਂ ਨੂੰ ਬੀਤੇ ਦਿਨੀ ਭਾਰਤੀ ਫੌਜ ਦੇ ਅਧਿਕਾਰੀਆਂ ਦਾ ਫੋਨ ਆਇਆ ਕਿ ਭਾਰਤ ਪਾਕਿਸਤਾਨ ਸੀਮਾ ਤੇ ਗੋਲਾਬਾਰੀ ਹੋ ਰਹੀ ਹੈ, ਜਿਸ ਦੌਰਾਨ ਜਸਪ੍ਰੀਤ ਜੱਸੀ ਦੇ 2 ਫਾਇਰ ਲੱਗੇ ਹਨ ਅਤੇ ਉਹ ਸ਼ਹੀਦ ਹੋ ਗਿਆ ਹੈ। ਭਰਾ ਦੀ ਸ਼ਹਾਦਤ ਦੀ ਖਬਰ ਸੁਣਦਿਆਂ ਹੀ ਕੁਲਦੀਪ ਆਪਣਾ ਹੋਸ਼ ਗਵਾ ਬੈਠਾ ਅਤੇ ਪੂਰਾ ਪਰਿਵਾਰ ਸਦਮੇ 'ਚ ਡੁੱਬ ਗਿਆ। ਜੱਸੀ ਦੇ ਘਰ ਪਿੰਡ ਵਾਸੀਆਂ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਪਹੁੰਚ ਕੇ ਪਰਿਵਾਰ ਨੂੰ ਦਿਲਾਸਾ ਦਿੱਤਾ ਜਾ ਰਿਹਾ ਹੈ। ਅੱਜ ਸ਼ਾਮ ਤੱਕ ਸ਼ਹੀਦ ਜਸਪ੍ਰੀਤ ਸਿੰਘ ਦੀ ਮ੍ਰਿਤਕ ਦੇਹ ਉਸ ਦੇ ਜੱਦੀ ਪਿੰਡ ਵਿੱਚ ਪਹੁੰਚ ਜਾਵੇਗੀ।
हरजिंदर जी, आपका बेटा शहीद हुआ है, तो आपको क्या पता लगा और जब आपको पता लगा तो आपको कैसा लगा?
ਹਾਂਜੀ। ਤਾਂ ਘਰੇ ਆ ਕੇ ਪਤਾ ਲੱਗਾ, ਪੱਠੇ ਨੂੰ ਗਈ ਹੋਈ ਸੀ ਮੈਂ ਤਾਂ। ਮੁੰਡੇ ਨੇ ਫੋਨ ਚੱਕਿਆ ਆ ਕੇ, ਉਦੋਂ ਇਹਨਾਂ ਨੂੰ ਦੱਸਿਆ ਵੀ ਮੁੰਡੇ ਦੇ ਸ਼ਹੀਦ ਹੋ ਗਿਆ। ਇਹ ਤਾਂ ਆਉਂਦੇ ਨੂੰ ਰੋਣ ਪਿੱਟਣ ਲੱਗ ਗਿਆ। ਮੈਨੂੰ ਤਾਂ ਘਰੇ ਆਏ ਨੂੰ ਪਤਾ ਲੱਗਿਆ, ਮੈਂ ਤਾਂ ਉਦੋਂ ਹੀ, ਮੈਂ ਤਾਂ ਪਤਾ ਨਹੀਂ ਲੱਗਿਆ ਕੀ ਹੋ ਗਿਆ ਇੱਕਦਮ।
तो आपको कैसा लगा कि आपके बेटे ने जान न्यौछावर की है अपने देश के लिए, तो आप इसके बारे में क्या कहना चाहोगे?
ਮੈਂ ਕਹਿਣਾ ਵੀ ਸ਼ਹੀਦ ਹੋਏ ਨੇ, ਹੋਰ ਅਸੀਂ ਕੀ ਕਹਿ ਸਕਦੇ ਹਾਂ। ਉਹਨਾਂ ਨੇ ਆਪ ਜੰਗ ਜਿੱਤੀ ਆਪਸ ਵਿੱਚ, ਅਸੀਂ ਇਹੀ ਕਹਿ ਸਕਦੇ ਹਾਂ। ਸਾਡਾ ਤਾਂ ਇਹੀ ਸੀਗਾ, ਇਹਦੇ ਸਿਰ 'ਤੇ ਭੱਜੇ ਫਿਰਦੇ ਸੀ।
तो फौज में इनको भेजने का फैसला किनका था, आपका था?
ਮਾਂ ਪੁੱਤ ਹੈਗਾ ਸਾਡੇ, ਇਹਦੇ ਡੈਡੀ ਕਾ ਵੀ ਸੀਗਾ। ਸਾਨੂੰ ਹੌਸਲਾ ਸੀ ਵੀ ਇਸਮੇਂ ਫੌਜ ਹੋਵੇ ਤਾਂ ਠੀਕ ਰਹੂਗਾ, ਦੀ ਰੋਜੀ ਰੋਟੀ ਜੋਗਾ ਹੋ ਜਾਊਗਾ। ਅਸੀਂ ਵੀ ਪਿੱਛੇ ਇਹਦੇ ਸਿਰ 'ਤੇ ਸੀਗੇ। ਇਹੀ ਵੱਡਾ ਸੀ, ਇਹ ਤੋਂ ਗੁੱਡੀ ਤੋਂ ਛੋਟਾ ਸੀ।
ਮੈਨੂੰ ਤਾਂ 4 ਵਜੇ ਪਤਾ ਲੱਗਿਆ ਜੀ, ਮੈਂ ਕੰਮ ਤੇ ਗਿਆ ਸੀਗਾ ਜੀ।
क्या नाम था आपके बेटे का?
ਉਹਦਾ ਨਾਮ ਜਸਪ੍ਰੀਤ ਸੀਗਾ ਜੀ।
कहाँ पे पोस्टेड था?
ਤੇ ਉੱਧਰ ਸੀਗਾ ਇਹ ਕਠੂਆ ਜੀ।
कठुआ में?
ਹਾਂਜੀ।
तो कैसे शहीद हुआ, आपको पता चला, कैसे पता चला?
ਨਹੀਂ, ਪਤਾ ਨਹੀਂ ਜੀ, ਉਹ ਤਾਂ ਫੋਨ ਆਇਆ ਸਾਨੂੰ।
किसका?
क्या बताया आपको फ़ोन पर उन्होंने?
ਉਹ ਕਹਿੰਦਾ ਗੋਲੀ ਲੱਗ ਗਈ ਉਸਕੇ ਮੈਂ।
किसने बताया आपको?
ਉਸਕੇ ਸਾਹਿਬ ਨੇ ਬਤਾਇਆ ਜੀ।
अच्छा।
ਅੱਜ ਇੱਥੋਂ ਦਾ ਨੌਜਵਾਨ ਸੀ ਜਸਪ੍ਰੀਤ ਸਿੰਘ son of Swaran Singh, 4 ਕੁ ਸਾਲ ਹੋਏ ਇਹਨੂੰ ਫੌਜ 'ਚ ਭਰਤੀ ਹੋਏ ਨੂੰ ਤੇ ਅੱਜ ਪਾਕਿਸਤਾਨ ਦੀ ਸ਼ੈਲਿੰਗ ਹੋਈ ਸੀ, ਉੱਥੇ ਸ਼ਹੀਦ ਹੋ ਗਿਆ। ਤੇ ਇਸ ਪਰਿਵਾਰ ਦੇ ਨਾਲ ਸਾਂਤਵਨਾ ਦੇਣ ਵਾਸਤੇ ਮੈਂ ਇੱਥੇ ਪਹੁੰਚਿਆ ਤੇ ਬੜੀ ਮਾੜੀ ਘਟਨਾ ਹੋਈ ਹੈ। ਅੱਤਵਾਦ ਦੇ ਡੇਲੀ ਜਿਹੜੇ ਆਪਣੇ ਜਵਾਨ ਜਿਹੜੇ ਸਰਹੱਦ ਦੇ ਉੱਤੇ ਸ਼ਹੀਦ ਹੋ ਰਹੇ ਨੇ, ਬਹੁਤ ਮੰਦਭਾਗੀ ਘਟਨਾ ਹੋਈ ਹੈ। ਮੈਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਇੱਥੇ ਪਹੁੰਚਿਆ।
ਮੋਗਾ ਤੋਂ ਬਿੱਟੂ ਪੂਰਬਾ ਦੀ ਰਿਪੋਰਟ, Punjab ਟੁਡੇ।